ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, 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 ਵਾਹਿਗੁਰੂ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਔਨ ਹੈ ਮਾਈਕ?
ਹਾਂਜੀ।
ਜਸਨੀਤ, ਦੋ ਕਮਰੇ ਤਬਲੇ ਪਏ, ਦੂਜੇ ਚ ਦੂਜੀ ਡੁੱਗੀ ਆ ਤੇ ਦੂਜੀ ਡੁੱਗੀ ਲਿਆ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ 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 ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਹਮਾਰੇ ਇਹ ਕਿਰਪਾ ਕੀਜੈ, ਹਮਾਰੇ ਇਹ ਕਿਰਪਾ ਕੀਜੈ। ਅਲ ਮਕਰੰਦ ਚਰਨ ਕਮਲ ਸਿਉ, ਅਲ ਮਕਰੰਦ ਚਰਨ ਕਮਲ ਸਿਉ। ਮਨ ਫੇਰ ਫੇਰ ਕੀਜੈ, ਮਨ ਫੇਰ ਫੇਰ ਕੀਜੈ। ਹਮਾਰੇ ਇਹ ਕਿਰਪਾ ਕੀਜੈ, ਹਮਾਰੇ ਇਹ ਕਿਰਪਾ ਕੀਜੈ। ਆਨ ਜਲਾਸਿਓ ਕਾਜ ਨ ਕਛੂਏ, ਆਨ ਜਲਾਸਿਓ ਕਾਜ ਨ ਕਛੂਏ। ਹਰ ਬੂੰਦ ਚਾਤ੍ਰਿਕ ਕੋ ਦੀਜੈ, ਹਰ ਬੂੰਦ ਚਾਤ੍ਰਿਕ ਕੋ ਦੀਜੈ। ਹਮਾਰੇ ਇਹ ਕਿਰਪਾ ਕੀਜੈ, ਹਮਾਰੇ ਇਹ ਕਿਰਪਾ ਕੀਜੈ।
ਅਲ ਮਕਰੰਦ ਚਰਨ ਕਮਲ ਸਿਉ, ਅਲ ਮਕਰੰਦ ਚਰਨ ਕਮਲ ਸਿਉ, ਮਨ ਫੇਰ ਫੇਰ ਰੀਝੈ, ਮਨ ਫੇਰ ਫੇਰ ਰੀਝੈ, ਹਮਾਰੇ ਇਹ ਕਿਰਪਾ ਕੀਜੈ, ਹਮਾਰੇ ਇਹ ਕਿਰਪਾ ਕੀਜੈ। ਬਿਨ ਮਿਲਬੇ ਨਾਹੀ ਸੰਤੋਖਾ, ਬਿਨ ਮਿਲਬੇ ਨਾਹੀ ਸੰਤੋਖਾ, ਵੇਖ ਦਰਸ਼ਨ ਨਾਨਕ ਜੀਜੈ, ਵੇਖ ਦਰਸ਼ਨ ਨਾਨਕ ਜੀਜੈ, ਹਮਾਰੇ ਇਹ ਕਿਰਪਾ ਕੀਜੈ, ਹਮਾਰੇ ਇਹ ਕਿਰਪਾ ਕੀਜੈ। ਅਲ ਮਕਰੰਦ ਚਰਨ ਕਮਲ ਸਿਉ, ਅਲ ਮਕਰੰਦ ਚਰਨ ਕਮਲ ਸਿਉ, ਮਨ ਫੇਰ ਫੇਰ ਰੀਝੈ, ਮਨ ਫੇਰ ਫੇਰ ਰੀਝੈ, ਹਮਾਰੇ ਇਹ ਕਿਰਪਾ ਕੀਜੈ, ਹਮਾਰੇ ਇਹ ਕਿਰਪਾ ਕੀਜੈ, ਹਮਾਰੇ, ਹਮਾਰੇ, ਹਮਾਰੇ ਇਹ ਕਿਰਪਾ ਕੀਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾਲਜ ਦੇ ਬੱਚਿਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸ਼ਬਦ ਰਾਹੀਂ, ਤੰਤੀ ਸਾਜ਼ ਦੇ ਰਾਹੀਂ ਬੱਚਿਆਂ ਨੂੰ ਸ਼ਬਦ ਦੇ ਨਾਲ ਨਿਹਾਲ ਕੀਤਾ ਅਤੇ ਬੱਚਿਆਂ ਦੇ ਰੂਬਰੂ ਹੋਏ ਹਨ। ਹੁਣ ਮੈਂ ਸਰਦਾਰ ਜੋਧ ਸਿੰਘ ਜੀ ਅਤੇ ਉਹਨਾਂ ਦੇ ਨਾਲ ਦੇ ਸਾਥੀਆਂ ਨੂੰ ਬੇਨਤੀ ਕਰਦੀ ਹਾਂ ਕਿ ਉਹ ਸਟੇਜ ਤੇ ਆਉਣ ਅਤੇ ਆਪਣੀ ਕਵਿਸ਼ਰੀ ਰਾਹੀਂ ਬੱਚਿਆਂ ਦੇ ਰੂਬਰੂ ਹੋਣ। ਬੱਚਿਆਂ ਨੇ ਇਕਾਗਰਚਿੱਤ ਹੋ ਕੇ ਇਹਨਾਂ ਬੱਚਿਆਂ ਦੀ ਕਵਿਸ਼ਰੀ ਸੁਣਨੀ ਹੈ ਅਤੇ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਲੈਣਾ ਹੈ ਤੇ ਆਪਣੇ ਨਾਮ ਲਿਖਾਉਣੇ ਹਨ, ਕਿਉਂਕਿ ਅਸੀਂ ਬੱਚਿਆਂ ਨੂੰ ਕਿਹਾ ਸੀ ਕਿ ਜੇ ਕਿਸੇ ਨੇ ਪਾਰਟੀਸਪੇਟ ਕਰਨਾ ਹੋਵੇ ਤਾਂ ਆਪਣਾ ਨਾਮ ਲਿਖਾਵੇ। ਬਹੁਤ ਘੱਟ ਬੱਚਿਆਂ ਦੇ ਨਾਮ ਆਏ ਹਨ। ਇਸ ਕਰਕੇ ਬੱਚਿਆਂ ਅੱਗੇ ਬੇਨਤੀ ਹੈ ਕਿ ਉਹਨਾਂ ਨੇ ਆਪਣੇ ਨਾਮ ਲਿਖਾਉਣੇ ਹਨ ਸ਼ਬਦ ਦੇ ਵਿੱਚ, ਕਵਿਸ਼ਰੀ ਦੇ ਵਿੱਚ ਤੇ ਹੋਰ ਜੋ ਵੀ ਤੁਸੀਂ ਕਰਨਾ ਚਾਹੁੰਦੇ ਹੋ। ਬੱਚੇ ਸਹਿਜਪ੍ਰੀਤ ਕੌਰ। ਆਓ ਬੱਚਿਓ, ਅਸੀਂ ਇਕਾਗਰਚਿੱਤ ਹੋ ਕੇ ਬੱਚਿਆਂ ਦੀ ਕਵਿਸ਼ਰੀ ਸੁਣਨੀ ਹੈ। ਆਓ ਫਤਿਹ ਨਾਲ ਸਾਰੇ ਭਾਈ ਆਖੋ, ਵਾਹਿਗੁਰੂ ਜੀ ਕਾ ਖਾਲਸਾ। ਆਵਾਜ਼ ਨਹੀਂ ਆ ਰਹੀ, ਜਾਂ ਤਾਂ ਛੋਟੇ ਬੱਚੇ ਫਤਿਹ ਦਾ ਜਵਾਬ ਦੇ ਰਹੇ ਹਨ। ਹੁਣ ਛੋਟੇ ਬੱਚੇ ਨਹੀਂ ਬੋਲਣਗੇ, ਕੇਵਲ ਵੱਡੀਆਂ ਭੈਣਾਂ ਤੇ ਵੱਡੇ ਵੀਰ ਹੀ ਫਤਿਹ ਦੇ ਜਵਾਬ ਦੇਣਗੇ। ਬੋਲੋ ਵਾਹਿਗੁਰੂ ਜੀ ਕਾ ਖਾਲਸਾ। ਛੋਟੇ ਬੱਚੇ, ਤੁਸੀਂ ਨਹੀਂ ਬੋਲਣਾ, ਵੱਡੇ ਵੀਰਾਂ ਨੇ ਜਵਾਬ ਦੇਣਾ। ਵੀਰਾਂ ਅੱਗੇ ਬੇਨਤੀ ਹੈ ਕਿ ਫਤਿਹ ਦਾ ਜਵਾਬ ਦਿਓ, ਆਖੋ ਵਾਹਿਗੁਰੂ ਜੀ ਕਾ ਖਾਲਸਾ। ਕੱਲ੍ਹ ਅਸੀਂ ਅਰਦਾਸ ਦੇ ਬਾਰੇ ਸਾਨੂੰ ਲੈਕਚਰ ਦਿੱਤਾ ਗਿਆ ਸੀ। ਬੱਚਿਆਂ ਨੇ ਅਰਦਾਸ ਦੇ ਬਾਰੇ ਕੀ ਕੀ ਸਿੱਖਿਆ ਹੈ? ਬੱਚਿਆਂ ਨੇ ਕੱਲ੍ਹ ਅਰਦਾਸ ਦੇ ਬਾਰੇ ਕੀ ਕੀ ਸਿੱਖਿਆ? ਅਸੀਂ ਰੋਜ਼ ਅਰਦਾਸ ਕਰਦੇ ਹਾਂ, ਕਰਦੇ ਹੋ ਸਾਰੇ ਬੱਚੇ? ਸਿੱਖ ਕਦੋਂ ਕਦੋਂ ਅਰਦਾਸ ਕਰਦਾ ਹੈ? ਸਿਰਫ ਨਿਤਨੇਮ ਤੋਂ ਬਾਅਦ ਹੀ ਕਰਦਾ ਹੈ? ਹਰ ਸਮੇਂ ਕੀ ਸਿੱਖ ਅਰਦਾਸ ਕਰਦਾ ਰਹਿੰਦਾ ਹੈ? ਕਰਦਾ ਹੈ ਨਾ? ਸਿੱਖ ਹਰ ਸਮੇਂ ਅਰਦਾਸ ਕਰਦਾ ਹੈ, ਚਾਹੇ ਦੁੱਖ ਹੋਵੇ, ਚਾਹੇ ਉਹਦੇ ਸੁੱਖ ਹੋਵੇ, ਮਾੜੇ ਸਮੇਂ 'ਚ ਹੋਵੇ, ਚਾਹੇ ਚੰਗੇ ਸਮੇਂ 'ਚ। ਨਿਤਨੇਮ ਤੋਂ ਬਾਅਦ ਸਵੇਰੇ ਉੱਠਣ ਲੱਗੇ, ਸ਼ਾਮ ਨੂੰ ਸੌਣ ਲੱਗੇ। ਹਰ ਕੋਈ ਅਰਦਾਸ ਕਰਦਾ ਹੈ ਨਾ? ਹਾਂਜੀ। ਸਿੱਖ ਆਪਣੀ ਅਰਦਾਸ ਵਿੱਚ ਕੀ ਮੰਗਦਾ ਹੈ? ਉੱਚੀ ਬੋਲੋ। ਹਾਂਜੀ, ਸਿੱਖ ਆਪਣੀ ਅਰਦਾਸ ਵਿੱਚ ਸਰਬੱਤ ਦਾ ਭਲਾ ਮੰਗਦਾ ਹੈ। ਤੇ ਅਸੀਂ ਸਰਬੱਤ ਦਾ ਭਲਾ ਕਰਦੇ ਵੀ ਹਾਂ ਕਿ ਨਹੀਂ? ਅਸੀਂ ਤਾਂ ਲੜਦੇ ਹਾਂ ਇੱਕ ਦੂਜੇ ਨਾਲ। ਜੇ ਅਸੀਂ ਅਰਦਾਸ ਦੇ ਵਿੱਚ ਸਰਬੱਤ ਦਾ ਭਲਾ ਮੰਗਦੇ ਹਾਂ, ਤੇ ਅਸੀਂ ਸਰਬੱਤ ਦਾ ਭਲਾ ਕਰਨਾ ਵੀ ਹੈ। ਉਹ ਕਿਸੇ ਵੀ ਤਰੀਕੇ ਨਾਲ ਹੋ ਸਕਦਾ ਹੈ, ਧਨ ਦੇ ਨਾਲ, ਤਨ ਦੇ ਨਾਲ, ਕੋਈ ਕਾਰਜ ਕਰਕੇ। ਆਓ ਹੁਣ ਅਸੀਂ ਬੱਚਿਆਂ ਪਾਸੋਂ ਕਵਿਸ਼ਰੀ ਸਰਵਣ ਕਰੀਏ। ਆਖੋ, ਵਾਹਿਗੁਰੂ ਜੀ ਕਾ ਖਾਲਸਾ,
ਅੱਜ ਸਾਡਾ ਕਵਿਸ਼ਰੀ ਜਥਾ ਆਪ ਜੀ ਦੇ ਸਾਹਮਣੇ ਕਵਿਸ਼ਰੀ ਦੀ ਸਾਂਝ ਪਾਵੇਗਾ। ਆਪ ਜੀ ਨੇ ਧਿਆਨ ਨਾਲ ਸਰਵਣ ਕਰਨਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੜੇ ਹਾਂ ਸਵਾਲੀ ਹੱਥ ਜੋੜ ਕੇ, ਖੜੇ ਹਾਂ ਸਵਾਲੀ ਹੱਥ ਜੋੜ ਕੇ, ਦਾਤਾ ਤੇਰੇ ਚਰਨਾਂ 'ਚ ਆ।
ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ।
ਜਨਮ ਮਨੁੱਖ ਦਿੱਤਾ ਦਾਤਿਆ, ਜਨਮ ਮਨੁੱਖ ਦਿੱਤਾ ਦਾਤਿਆ, ਕਰੀਏ ਕਿਵੇਂ ਧੰਨਵਾਦ ਜੀ। ਆਪਣੇ ਤੋਂ ਦੂਰ ਸਾਨੂੰ ਕਰੀਂ ਨਾ, ਹਰ ਵੇਲੇ ਇਹੋ ਫਰਿਆਦ ਜੀ। ਆਪਣੇ ਤੋਂ ਦੂਰ ਸਾਨੂੰ ਕਰੀਂ ਨਾ, ਹਰ ਵੇਲੇ ਇਹੋ ਫਰਿਆਦ ਜੀ।
ਬੇਨਤੀ ਕਬੂਲੋ ਸੱਚੇ ਪਾਤਸ਼ਾਹ, ਬੇਨਤੀ ਕਬੂਲੋ ਸੱਚੇ ਪਾਤਸ਼ਾਹ, ਦਿਲਾਂ ਦੀਆਂ ਜਾਣੀ ਜਾਣੀ ਜਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ।
ਵੈਰੀ ਤੇ ਵਿਗਾਨਾ ਕੋਈ ਦਿਸਣਾ, ਵੈਰੀ ਤੇ ਵਿਗਾਨਾ ਕੋਈ ਦਿਸਣਾ, ਜੀ ਦੋਵੇਂ ਵੇਲੇ ਇਹੋ ਹੱਥ ਜੋੜੀਏ, ਤੇਰੇ ਭਾਣੇ ਵਿੱਚ ਸੱਚੇ ਪਾਤਸ਼ਾਹ, ਭਲਾ ਸਰਬੱਤ ਵਾਲਾ ਲੋੜੀਏ। ਤੇਰੇ ਭਾਣੇ ਵਿੱਚ ਸੱਚੇ ਪਾਤਸ਼ਾਹ, ਭਲਾ ਸਰਬੱਤ ਵਾਲਾ ਲੋੜੀਏ।
ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਤੇਰਾ ਹੀ ਭਰੋਸਾ ਤੇਰਾ ਤਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ।
ਸ਼ਰਨ ਪਿਆਂ ਦੀ ਲਾਜ ਰੱਖਣੀ, ਸ਼ਰਨ ਪਿਆਂ ਦੀ ਲਾਜ ਰੱਖਣੀ, ਸਰਬ ਕਲਾ ਸਮਰੱਥ ਜੀ। ਨੂਰਪੁਰੀ ਬੇਨਤੀ ਗੁਜ਼ਾਰਦਾ, ਰੱਖੋ ਸਾਡੇ ਸਿਰ ਉੱਤੇ ਹੱਥ ਜੀ। ਨੂਰਪੁਰੀ ਬੇਨਤੀ ਗੁਜ਼ਾਰਦਾ, ਰੱਖੋ ਸਾਡੇ ਸਿਰ ਉੱਤੇ ਹੱਥ ਜੀ।
ਤੱਕਿਆ ਇੱਕ ਤੇਰਾ ਆਸਰਾ, ਤੱਕਿਆ ਇੱਕ ਤੇਰਾ ਆਸਰਾ, ਦੇਖਿਆ ਮੈਂ ਸਾਰਾ ਜੱਗ ਸ਼ਾਨ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੱਚਿਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਆਪਣੀ ਕਵਿਸ਼ਰੀ ਰਾਹੀਂ ਬੱਚਿਆਂ ਨੂੰ ਨਿਹਾਲ ਕੀਤਾ ਤੇ ਬੱਚਿਆਂ ਦੇ ਰੂਬਰੂ ਹੋਏ। ਹੁਣ ਮੈਂ ਅੱਗੇ ਬੱਚੀ ਅਵਨੀਤ ਕੌਰ ਤੇ ਉਹਨਾਂ ਦੇ ਜਥੇ ਨੂੰ ਬੇਨਤੀ ਕਰਦੀ ਹਾਂ ਕਿ ਉਹ ਸਟੇਜ ਤੇ ਆਉਣ ਅਤੇ ਆਪਣੀ ਕਵਿਸ਼ਰੀ ਰਾਹੀਂ ਬੱਚਿਆਂ ਦੇ ਰੂਬਰੂ ਹੋਣ। ਬੱਚਿਆਂ ਨੇ ਇਕਾਗਰਚਿੱਤ ਹੋ ਕੇ ਸੁਣਨਾ ਹੈ। ਆਓ ਹੁਣ ਫਤਿਹ ਨਾਲ ਸਾਂਝ ਪਾਈਏ, ਆਖੋ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਸਿੱਖ ਧਰਮ ਦੇ 10ਵੇਂ ਗੁਰੂ ਹਨ। ਉਹਨਾਂ ਨੇ ਸਿੱਖ ਕੌਮ ਦੀ ਖਾਤਰ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ। ਉਹਨਾਂ ਦੀ ਜੀਵਨੀ ਨੂੰ ਸਾਡਾ ਕਵਿਸ਼ਰੀ ਜਥਾ ਇਉਂ ਬਿਆਨ ਕਰਦਾ ਹੈ। ਕਲਗੀਧਰ ਦਸ਼ਮੇਸ਼ ਪਿਤਾ ਦੀ ਸਿਫਤ ਲਿਖੀ ਨਾ ਜਾਵੇ, ਮਾਂ ਗੁਜਰੀ ਦਿਆ ਚੰਨਾ ਤੇਥੋਂ ਸਭ ਜੱਗ ਸਦਕੇ ਜਾਵੇ। ਮਾਂ ਗੁਜਰੀ ਦਿਆ ਚੰਨਾ ਤੇਥੋਂ ਸਭ ਜੱਗ ਸਦਕੇ ਜਾਵੇ।
ਵਿੱਚ ਰਜ਼ਾ ਦੇ ਰਾਜ਼ੀ ਰਹਿਣਾ, ਮੰਨਣਾ ਉਸ ਦਾ ਭਾਣਾ। ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸ ਨੇ ਹੈ ਬਣ ਜਾਣਾ। ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸ ਨੇ ਹੈ ਬਣ ਜਾਣਾ।
ਛੋਟੀ ਉਮਰੇ ਪਿਤਾ ਆਪਣਾ ਦੇਸ਼ ਦੇ ਲੇਖੇ ਲਾਇਆ, ਬੁਝਿਆ ਦੀਪ ਜੋ ਹਿੰਦੂਆਂ ਦਾ ਸੀ, ਪਾ ਕੇ ਖੂਨ ਜਗਾਇਆ। ਬੁਝਿਆ ਦੀਪ ਜੋ ਹਿੰਦੂਆਂ ਦਾ ਸੀ, ਪਾ ਕੇ ਖੂਨ ਜਗਾਇਆ।
ਜਿਹੜੇ ਦੁੱਖਾਂ ਦਰਦਾਂ ਨੂੰ ਲੈ ਹਿਰਦੇ ਵਿੱਚ
ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸ ਨੇ ਹੈ ਬਣ ਜਾਣਾ। ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸ ਨੇ ਹੈ ਬਣ ਜਾਣਾ।
ਗਿੱਦੜਾਂ ਤਾਈਂ ਸ਼ੇਰ ਬਣਾਇਆ, ਖੰਡੇ ਪਾਲ ਪਿਲਾਈ। ਹੱਕ ਲਈ ਲੜਨਾ, ਦੇਸ਼ ਲਈ ਮਰਨਾ, ਸਾਰੀ ਬਾਤ ਬਤਾਈ। ਹੱਕ ਲਈ ਲੜਨਾ, ਦੇਸ਼ ਲਈ ਮਰਨਾ, ਸਾਰੀ ਬਾਤ ਬਤਾਈ।
ਸੂਰੇ ਵੀਰ ਬਹਾਦਰ ਨੇ ਜੋ 1.25 ਲੱਖ ਨਾਲ ਢਾਣਾ। ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸ ਨੇ ਹੈ ਬਣ ਜਾਣਾ। ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸ ਨੇ ਹੈ ਬਣ ਜਾਣਾ।
ਸਰਸਾ ਨਦੀ ਦੇ ਕੰਢੇ ਉੱਤੇ ਪਿਆ ਪਰਿਵਾਰ ਵਿਛੋੜਾ। ਅੱਖਾਂ ਸਾਹਮਣੇ ਵਿਛੜ ਗਿਆ ਸੀ ਦੋ ਪੁੱਤਰਾਂ ਦਾ ਜੋੜਾ। ਅੱਖਾਂ ਸਾਹਮਣੇ ਵਿਛੜ ਗਿਆ ਸੀ ਦੋ ਪੁੱਤਰਾਂ ਦਾ ਜੋੜਾ।
ਜਰਾ ਜਿੰਨਾ ਨਾ ਦਿਲ ਘਬਰਾਇਆ, ਮੰਨਿਆ ਉਸਦਾ ਭਾਣਾ। ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸ ਨੇ ਹੈ ਬਣ ਜਾਣਾ। ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸ ਨੇ ਹੈ ਬਣ ਜਾਣਾ।
ਦੇ ਵਰਦਾਨ ਦੇਸ਼ ਨੂੰ ਇਸ ਦਾ ਜੀਵਨ ਮੌਤ ਪਿਆਰਾ। ਇਹ ਜੀਵਨ ਦਾ ਦਾਤਾ ਜਾਣੋ, ਸੋਹਣਾ ਦੇਸ਼ ਦੁਲਾਰਾ। ਇਹ ਜੀਵਨ ਦਾ ਦਾਤਾ ਜਾਣੋ, ਸੋਹਣਾ ਦੇਸ਼ ਦੁਲਾਰਾ।
ਕੀਤਾ ਜੋ ਉਪਕਾਰ ਉਸਨੇ ਭੁੱਲ ਪੰਜਾਬ ਨ ਜਾਣਾ। ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸ ਨੇ ਹੈ ਬਣ ਜਾਣਾ। ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸ ਨੇ ਹੈ ਬਣ ਜਾਣਾ। ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸ ਨੇ ਹੈ ਬਣ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ। ਬੱਚਿਆਂ ਦਾ ਬਹੁਤ ਬਹੁਤ ਧੰਨਵਾਦ। ਹੁਣ ਅੱਗੇ ਮੈਂ ਬੇਨਤੀ ਕਰਦੀ ਹਾਂ ਬੱਚੀ ਹਰਪ੍ਰੀਤ ਕੌਰ ਤੇ ਯੁਵਰਾਜ ਸਿੰਘ ਕਿ ਉਹ ਆਪਣੀ ਕਵਿਸ਼ਰੀ ਰਾਹੀਂ ਬੱਚਿਆਂ ਦੇ ਰੂਬਰੂ ਹੋਣ। ਬੱਚਿਆਂ ਨੇ ਇਸ ਤੋਂ ਪਹਿਲਾਂ ਤੁਹਾਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਬਾਰੇ ਕਵਿਸ਼ਰੀ ਨਾਲ ਜਾਣੂ ਕਰਵਾਇਆ। ਗੁਰੂ ਗੋਬਿੰਦ ਸਿੰਘ ਜੀ ਦਾ ਨਾਮ ਸੁਣਦਿਆਂ ਹੀ ਬੰਦੇ ਵਿੱਚ ਰੂਹ ਜਿਹੜੀ ਹੈ ਉਹ ਹੁਲਾਰੇ ਮਾਰਦੀ ਹੈ ਤੇ ਆਵਾਜ਼ ਉੱਚੀ ਹੋ ਜਾਂਦੀ ਹੈ। ਫਤਿਹ ਬੁਲਾਉਣ ਲੱਗਿਆ ਵੀ ਚਾਰ ਜਣੇ ਨੂੰ ਸੁਣਦਾ ਹੈ ਕਿ ਗੁਰੂ ਦਾ ਸਿੰਘ ਫਤਿਹ ਬੁਲਾ ਰਿਹਾ ਹੈ, ਪਰ ਤੁਹਾਡੇ ਵਿੱਚ ਫਤਿਹ ਦਾ ਜਵਾਬ ਹੀ ਨਹੀਂ ਆਇਆ, ਜੋ ਕਲਗੀਧਰ ਮਹਾਰਾਜ ਦਾ ਨਾਮ ਸੁਣ ਕੇ ਆ ਜਾਂਦਾ ਹੈ। ਕਿ ਹੁਣ ਅਸੀਂ ਫਤਿਹ ਬੁਲਾਈਏ? ਵਾਹਿਗੁਰੂ ਜੀ ਕਾ ਗੜ੍ਹੀ ਵਿੱਚ ਕਿੰਨੇ ਸਿੰਘ ਸਨ?
40।
ਪਰ ਉਹਨਾਂ ਦਾ ਜੈਕਾਰਾ ਕਿਵੇਂ ਦਾ ਲੱਗਦਾ ਸੀ ਕਿ 40 ਸਿੰਘ ਨੇ?
ਨਹੀਂ।
ਹਜ਼ਾਰਾਂ ਹੀ ਲੱਗਦੇ ਸਨ। ਸੋ ਇਸੇ ਤਰ੍ਹਾਂ ਗੁਰੂ ਦਾ ਇੱਕ ਸਿੰਘ ਖੜ੍ਹਾ ਹੋਵੇ ਨਾ, ਜੇ ਤੁਸੀਂ ਵੀ ਕਦੇ ਜੈਕਾਰਾ ਲਾਉਣਾ ਹੋਵੇ, ਕਲਗੀਧਰ ਪਾਤਸ਼ਾਹ ਨੂੰ ਯਾਦ ਕਰਕੇ ਲਾਓ, ਆਪਣੇ ਆਪ ਹੀ ਆਵਾਜ਼ ਉੱਚੀ ਹੋ ਜਾਂਦੀ ਹੈ। ਮੇਰੀ ਵੀ ਦੇਖੋ ਹੁਣ ਬੋਲਣ ਲੱਗੇ ਆਵਾਜ਼ ਉੱਚੀ ਹੋ ਗਈ, ਪਹਿਲਾਂ ਨਹੀਂ ਸੀ, ਕਲਗੀਧਰ ਪਾਤਸ਼ਾਹ ਜੀ ਦਾ ਨਾਮ ਸੁਣ ਕੇ। ਧੰਨ ਹੈ ਉਹ ਗੁਰੂ ਜਿਸ ਨੇ ਸਾਨੂੰ ਜੀਵਨ ਦੇਣ ਲਈ ਆਪਣੇ ਚਾਰ ਪੁੱਤਰ ਵਾਰ ਦਿੱਤੇ। ਧੰਨ ਹੈ ਉਹ ਕਲਗੀ ਵਾਲਾ ਜਿਸ ਨੇ 9 ਸਾਲ ਦੀ ਉਮਰ ਦੇ ਵਿੱਚ ਆਪਣੇ ਪਿਤਾ ਨੂੰ ਸ਼ਹੀਦ ਹੋਣ ਲਈ ਤੋਰ ਦਿੱਤਾ। ਐਸੇ ਗੁਰੂ ਤੇ ਮੈਂ ਬਲਿਹਾਰ ਜਾਂਦੀ ਹਾਂ, ਅਸੀਂ ਬੱਚੀਆਂ ਬਲਿਹਾਰ ਜਾਂਦੀਆਂ ਹਾਂ, ਕਿਉਂਕਿ ਕਿਸੇ ਧਰਮ ਦੇ ਵਿੱਚ ਕੁੜੀਆਂ ਨੂੰ ਇੰਨੀ ਇਜਾਜ਼ਤ ਨਹੀਂ ਜਿੰਨੀ ਸਾਨੂੰ ਕਲਗੀਧਰ ਪਾਤਸ਼ਾਹ ਜੀ ਨੇ ਬਖਸ਼ੀ। ਇਹ ਸਿਰ ਤੇ ਦਸਤਾਰ, ਧੰਨ ਹੈ ਉਸ ਕਲਗੀਧਰ ਮਹਾਰਾਜ ਜੀ ਦਾ ਕਿ ਉਹਨਾਂ ਨੇ ਸਾਨੂੰ ਆਪਣੇ ਪੁੱਤਰਾਂ ਦੇ ਸਮਾਨ ਸਮਝਿਆ, ਇਹਨਾਂ ਤੋਂ ਨੀਵੇਂ ਨਹੀਂ ਰੱਖਿਆ। ਜੇ ਇਹਨਾਂ ਨੂੰ ਦਸਤਾਰ ਦਿੱਤੀ ਤਾਂ ਸਾਨੂੰ ਵੀ ਦਸਤਾਰ ਦਿੱਤੀ। ਜੇ ਅਸੀਂ ਚਾਰ ਪੰਜ ਵਿੱਚ ਖੜੀਆਂ ਹੋਈਆਂ ਨਾ, ਤਾਂ ਦੂਰੋਂ ਦਿਖਦੀਆਂ ਕਿ ਇਹ ਕਲਗੀਧਰ ਮਹਾਰਾਜ ਦੀਆਂ ਬੱਚੀਆਂ ਖੜੀਆਂ ਹੋਈਆਂ ਨੇ। ਸੋ ਬੱਚਿਆਂ ਨੂੰ ਮਹਾਰਾਜ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੀਦਾ ਹੈ। ਮੈਂ ਤਾਂ ਦਿਨੇ ਸ਼ਾਮ ਦੋਨੇ ਸਮੇਂ ਗੁਰੂ ਸਾਹਿਬ ਦਾ ਸ਼ੁਕਰ ਕਰਦੀ ਹਾਂ ਕਿ ਮਹਾਰਾਜ, ਤੁਸੀਂ ਮੈਨੂੰ ਇਹ ਦਸਤਾਰ ਬਖਸ਼ੀ, ਕਿਉਂਕਿ ਮੈਂ ਪਿੱਛੋਂ ਹਿਮਾਚਲ ਤੋਂ ਹਾਂ, ਮੇਰਾ ਬੈਕਗ੍ਰਾਉਂਡ ਸਿੱਖੀ ਦਾ ਅੰਦਰ ਨਹੀਂ ਸੀ, ਪਰ ਮੈਨੂੰ ਦਸਤਾਰ ਦਾ ਬਹੁਤ ਸ਼ੌਕ ਸੀ ਕਿ ਮੈਂ ਦਸਤਾਰ ਸਿੱਖਣੀ ਹੈ। ਇਸ ਕਰਕੇ ਮੈਂ ਇਸ ਕਾਲਜ ਦੇ ਵਿੱਚ ਆਈ ਤੇ ਜਦੋਂ ਮੈਂ ਦਸਤਾਰ ਸਿੱਖੀ ਨਾ, ਫਸਟ ਟਾਈਮ ਮੈਂ ਘਰੇ ਬੰਨ੍ਹ ਕੇ ਗਈ ਸੀ, ਤਾਂ ਮੇਰੇ ਪੇਰੈਂਟਸ ਬਹੁਤ ਜ਼ਿਆਦਾ ਖੁਸ਼ ਹੋਏ ਤੇ ਮੈਂ ਰੋਂਦੀ ਪਈ ਸੀ ਕਿ ਮਹਾਰਾਜ, ਤੁਹਾਡਾ ਬਹੁਤ ਬਹੁਤ ਸ਼ੁਕਰ ਹੈ ਕਿ ਮੈਂ ਤਾਂ ਕੱਖਾਂ ਵਰਗੀ ਸੀ, ਮੈਨੂੰ ਤਾਂ ਕੁਝ ਪਤਾ ਹੀ ਨਹੀਂ ਸੀ ਸਿੱਖੀ ਬਾਰੇ। ਸਾਡੇ ਘਰੇ ਨਹੀਂ ਸੀ ਸਾਨੂੰ ਪਤਾ ਸਿੱਖੀ ਬਾਰੇ ਇੰਨਾ ਕੁਝ ਵੀ, ਪਰ ਮਹਾਰਾਜ ਦਾ ਸ਼ੁਕਰ ਹੈ ਕਿ ਮਹਾਰਾਜ ਨੇ ਮੈਨੂੰ ਇਸ ਸਿੱਖੀ ਨਾਲ ਜੋੜਿਆ। ਤੇ ਤੁਸੀਂ ਵੀ ਹਰ ਵੇਲੇ ਉਸ ਪਰਮਾਤਮਾ ਦਾ ਸ਼ੁਕਰ ਕਰਿਆ ਕਰੋ, ਉਸ ਕਲਗੀਧਰ ਮਹਾਰਾਜ ਦਾ ਸ਼ੁਕਰ ਕਰਿਆ ਕਰੋ। ਆਓ ਹੁਣ ਅਸੀਂ ਬੱਚਿਆਂ ਪਾਸੋਂ ਕਵਿਸ਼ਰੀ ਸੁਣੀਏ। ਆਖੋ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੀ ਗਾਗਰ ਮੋਢੇ ਤੇ, ਪਿਛਲੀ ਰਾਤ ਪਹਿਰ ਦੇ ਤੜਕੇ, ਤੁਰ ਪਏ ਖਡੂਰੋਂ ਸੀ, ਬਾਣੀ ਗੁਰੂ ਨਾਨਕ ਦੀ ਪੜ੍ਹ ਕੇ, ਤੁਰ ਪਏ ਖਡੂਰੋਂ ਸੀ, ਬਾਣੀ ਗੁਰੂ ਨਾਨਕ ਦੀ ਪੜ੍ਹ ਕੇ। ਹੋ ਜਾਏ ਕੁਵੇਲਾ ਨਾ, ਕਾਹਲੇ ਕਦਮੀਂ ਤੁਰਿਆ ਜਾਵੇ, ਮਨ ਭਰਿਆ ਸ਼ਰਧਾ ਦਾ, ਪਿਛਲੀ ਉਮਰੇ ਸੇਵ ਕਮਾਵੇ। ਮਨ ਭਰਿਆ ਸ਼ਰਧਾ ਦਾ, ਪਿਛਲੀ ਉਮਰੇ ਸੇਵ ਕਮਾਵੇ। ਮੀਂਹ ਵਰ ਪਿਆ ਜ਼ੋਰਾਂ ਦਾ, ਪੰਛੀ ਆਲ੍ਹਣਿਆਂ ਚੋਂ ਬੋਲੇ, ਤੀਜਾ ਗੁਰ ਪੰਧ ਪਿਆ, ਹਿਰਦਾ ਰਤਾ ਨਰਮ ਅੰਦਰੋਂ ਡੋਲੇ। ਤੀਜਾ ਗੁਰ ਪੰਥ ਪਿਆ, ਹਿਰਦਾ ਰਤਾ ਅੰਦਰੋਂ ਡੋਲੇ।
ਇਹ 12 ਸਾਲਾਂ ਤੋਂ ਇਸੇ ਲੈ ਵਿੱਚ ਜੁੜਿਆ ਆਵੇ, ਮਨ ਭਰਿਆ ਸ਼ਰਧਾ ਦਾ, ਪਿਛਲੀ ਉਮਰੇ ਸੇਵਾ ਕਮਾਵੇ। ਮਨ ਭਰਿਆ ਸ਼ਰਧਾ ਦਾ, ਪਿਛਲੀ ਉਮਰੇ ਸੇਵਾ ਕਮਾਵੇ।
ਇੱਕ ਰਾਤ ਹਨੇਰੀ ਸੀ, ਦੂਜੀ ਗੁਰਾਂ ਦੀ ਉਮਰ ਵਡੇਰੀ। ਪੁੱਜ ਜਾਣਾ ਮੌਕੇ ਤੇ, ਹੈ ਸੀ ਦਿਲ ਦੇ ਵਿੱਚ ਦਲੇਰੀ। ਪੁੱਜ ਜਾਣਾ ਮੌਕੇ ਤੇ, ਹੈ ਸੀ ਦਿਲ ਦੇ ਵਿੱਚ ਦਲੇਰੀ।
ਸੀ ਸਮਾਂ ਮੁਕੱਰਰ ਆ, ਪੁਰਖਾ ਦੇਰੀ ਨਾ ਲੱਗ ਜਾਵੇ। ਮਨ ਭਰਿਆ ਸ਼ਰਧਾ ਦਾ, ਪਿਛਲੀ ਉਮਰੇ ਸੇਵਾ ਕਮਾਵੇ। ਮਨ ਭਰਿਆ ਸ਼ਰਧਾ ਦਾ, ਪਿਛਲੀ ਉਮਰੇ ਸੇਵਾ ਕਮਾਵੇ।
ਇਹ ਮਾਣ ਨਿਮਾਣਿਆਂ ਦਾ, ਆਖਿਆ ਗੁਰੂ ਨੇ ਕੋਲ ਬੁਲਾ ਕੇ। ਇਹ ਤਾਣ ਨਿਤਾਣਿਆਂ ਦਾ, ਆਖਿਆ ਤਿਲਕ ਗਦੀ ਦਾ ਲਾ ਕੇ। ਇਹ ਤਾਣ ਨਿਤਾਣਿਆਂ ਦਾ, ਆਖਿਆ ਤਿਲਕ ਗਦੀ ਦਾ ਲਾ ਕੇ।
ਜਪਜੀ ਦਾ ਜਾਪ ਕਰੇ, ਬਾਣੀ ਗੁਰੂ ਨਾਨਕ ਦੀ ਗਾਵੇ। ਮਨ ਭਰਿਆ ਸ਼ਰਧਾ ਦਾ, ਪਿਛਲੀ ਉਮਰੇ ਸੇਵਾ ਕਮਾਵੇ। ਮਨ ਭਰਿਆ ਸ਼ਰਧਾ ਦਾ, ਪਿਛਲੀ ਉਮਰੇ ਸੇਵਾ ਕਮਾਵੇ। ਮਨ ਭਰਿਆ ਸ਼ਰਧਾ ਦਾ, ਪਿਛਲੀ ਉਮਰੇ ਸੇਵਾ ਕਮਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਚਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਆਪਣੀ ਕਵਿਸ਼ਰੀ ਦੇ ਰਾਹੀਂ ਬੱਚਿਆਂ ਦੇ ਰੂਬਰੂ ਹੋਏ ਹਨ। ਹੁਣ ਬੱਚਿਆਂ ਨੂੰ ਬੈਠੇ ਨੂੰ ਕਾਫੀ ਸਮਾਂ ਹੋ ਗਿਆ, ਇਸ ਕਰਕੇ ਬੱਚਿਆਂ ਨੂੰ ਰਿਫਰੈਸ਼ਮੈਂਟ ਦਿੱਤੀ ਜਾਵੇਗੀ। ਬੱਚੇ, ਲੈਣੀ ਰਿਫਰੈਸ਼ਮੈਂਟ? ਹਾਂਜੀ। ਬੱਚਿਆਂ ਅੱਗੇ ਬੇਨਤੀ ਹੈ ਕਿ ਉਹ ਲਾਈਨਸ ਦੇ ਵਿੱਚ ਇੱਕ ਇੱਕ ਲਾਈਨ ਵਾਹਿਗੁਰੂ ਦਾ ਜਾਪ ਕਰਦੇ ਹੋਏ ਥੱਲੇ ਰਿਫਰੈਸ਼ਮੈਂਟ ਲੈਣ ਲਈ ਜਾਣ। ਬਾਕੀ ਬੱਚਿਆਂ ਨੇ ਨਹੀਂ ਉੱਠਣਾ ਆਪਣੀ ਜਗ੍ਹਾ ਤੋਂ। ਟੀਚਰ ਸਾਹਿਬਾਨ ਜੀ ਅੱਗੇ ਬੇਨਤੀ ਹੈ ਕਿ ਉਹ ਬੱਚਿਆਂ ਦੇ ਨਾਲ ਨੀਚੇ ਜਾਣ ਅਤੇ ਵਾਹਿਗੁਰੂ ਦਾ ਜਾਪ।